ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡੇ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਸਵਾਜ ਪਹੁੰਚੇ ਆਂ ਮਾਤਾ ਨਾਣੇ ਦੀਵੀ ਦੇ ਮੰਦਿਰ ਦੇ ਵਿੱਚ ਜਿੱਥੇ ਅੱਜ ਸਾਵਣ ਦਾ ਜਿਹੜਾ ਮਹੀਨਾ ਸੌਣ ਦੇ ਚਾਲੇ ਚੱਲ ਰਹੀ ਨੇ ਤੇ ਨਾਲ ਹੀ ਜਿਹੜੇ ਸੇਵਾਦਾਰਦ ਵੱਲੋਂ ਜਿਹੜੇ ਸੇਵਾਦਾਰ ਨੌਜਵਾਨ ਜਿਹੜੇ ਕਿ ਜੋ ਕਿ ਆਪਣਾ ਲੰਗਰ ਵੀ ਸਮੂਹ ਸੰਗਤਾਂ ਲਈ ਲਗਾਉਂਦੇ ਨੇ ਸੋ ਅੱਜ ਜਿਹੜਾ ਕਿ ਅਸੀਂ ਇਹ ਰਾਮਪੁਰਾ ਫੁੱਲ ਦੇ ਵੱਲੋਂ ਜਿਹੜਾ ਕਿ ਇੱਕ ਜੋ ਕਿ ਲੰਗਰ ਹਰ ਸਾਲ ਲਗਾਇਆ ਜਾਂਦਾ ਸੋ ਉਹਦੇ ਕੋ ਸਮੂਹ ਕਮੇਟੀ ਮੈਂਬਰ ਜੋ ਕਿ ਸੀ ਨੌਜਵਾਨ ਜਿਹੜੇ ਸੇਵਾਦਾਰ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਜੈ ਮਾਤਾ ਦੀ ਜੈ ਮਾਤਾ ਦੀ ਕੀ ਆ ਜੀਤਪਾਲ ਸਿੰਘ ਜੀ ਰਾਮਪਰਾ ਫੂਲ ਤੋਂ ਜੀ ਕੀ ਕਹਿਣਾ ਚਾਹੁੰਦੇ ਹਾਂ ਕਿੰਨੇ ਲੰਬੇ ਸਮੇਂ ਤੋਂ ਜਿਹੜਾ ਕਿ ਤੁਸੀਂ ਇੱਥੇ ਲੰਗਰ ਲਗਾਉਂਦੇ ਆ ਰਹੇ ਹੋ ਇਹ ਸਾਡੀ ਸੰਸਥਾ ਜੈ ਸ਼ਕਤੀ ਭੰਡਾਰਾ ਸੁਸਾਇਟੀ ਰਾਮਪਰਾ ਫੂਲ ਜੀ ਇਹ ਪਿਛਲੇ 39 ਸਾਲ 39ਵਾਂ ਲੰਗਰ ਸਾਡਾ ਚੱਲ ਰਿਹਾ 39 ਸਾਲ ਤੋਂ ਇਹ ਸਾਡਾ ਲੰਗਰ ਚੱਲ ਰਿਹਾ ਜੀ ਕਿੰਨੇ ਕੁ ਆਪਣੀ ਸੇਵਾ ਨਾਲ ਜੁੜੇ ਹੋਏ ਨੇ ਕਿੰਨੇ ਪਰਿਵਾਰ ਮੈਂਬਰ ਇਹਦੇ ਨਾਲ ਸੇਵਾਦਾਰ ਸਾਡੇ ਜੋ ਹੈ ਜੀ 150 ਤੋਂ 200 ਸਾਡੇ ਨਾਲ ਸੇਵਾਦਾਰ ਜੁੜਾ ਹੋਇਆ ਜੀ ਤਕਰੀਬਨ ਸਾਡਾ ਰਾਮਪਰਾ ਫੂਲ ਕੀ ਆਸ-ਪਾਸੇ ਜੋ ਵੀ ਸਾਡਾ ਪੂਰਾ ਇਲਾਕਾ ਉਹ ਹਰ ਸਾਲ ਮੇਲੇ ਤੇ ਹਾਜ਼ਰੀ ਲਵਾ ਕੇ ਜਾਂਦਾ ਜੀ ਹਰ ਸਾਲ ਇਸੇ ਥਾਂ ਦੇ ਉੱਪਰ ਸਾਡਾ ਲੰਗਰ ਲਗਾਇਆ ਜਾਂਦਾ ਹਾਂਜੀ ਹਾਂ ਸਾਬਾ ਇੱਕ ਬਿਲਡਿੰਗ ਆਪਦੀ ਹੈ ਜੀ ਇੱਥੇ ਹਰ ਸਾਲ ਸਾਵਣ ਦੇ ਮੇਲੇ 'ਚ 10 ਦਿਨ ਸਾਡਾ ਲੰਗਰ ਚੱਲਦਾ ਜੀ ਇਸ ਵਾਰ 25 ਰਸ ਤੋਂ 3 ਜੁਲਾਈ ਤੱਕ ਸਾਡਾ ਲੰਗਰ ਚੱਲ ਰਿਹਾ ਹੈ ਹੋਰ ਵੀ ਇਸ ਦੇ ਨਾਲ ਨਾਲ ਉਪਰਾਲੇ ਜੁਲਾਈ ਤੋਂ 3 ਅਗਸਤ ਤੱਕ ਸਾਨੂੰ 25 ਜੁਲਾਈ ਤੋਂ ਲੈ ਕੇ 3 ਅਗਸਤ ਤੱਕ ਦਾ ਲੰਗਰ ਇੱਥੇ ਦਾ ਤੁਹਾਡੇ ਕੋਲ ਜਿਹੜੀ ਸੇਵਾਵਾਂ ਕੀਤੀਆਂ ਜਾਂਦੀਆਂ ਨੇ ਹੋਰ ਹਰ ਸਾਲ ਲਗਾਤਾਰ ਇਸ ਦੇ ਵਿੱਚ ਵੀ ਜਾਨੀਆਂ ਸੇਵਾਵਾਂ ਚ ਚੱਲਦੀਆਂ ਉਸ ਤੋਂ ਬਾਅਦ ਲੰਗਰ ਤੋਂ ਬਾਅਦ ਜਿਹੜੀ ਧਰਮਸ਼ਾਲਾ ਆਮ ਯਾਤਰੀਆਂ ਲਈ 24 ਘੰਟੇ ਖੁੱਲੀ ਰਹਿੰਦੀ ਹੈ ਜੀ ਕਿਸੇ ਵੀ ਭਗਤ ਨੇ ਇੱਥੇ ਆਉਣਾ ਹੋਵੇ ਰੁਕਣਾ ਹੋਵੇ ਜੋ ਕੋਈ ਉਹਦਾ ਰਹਿਣ-ਸਹਿਣ ਦਾ ਅੰਦਾਜ਼ੀ ਕੋਈ ਖਰਚਾ ਨਹੀਂ ਲੈਂਦੇ ਜੀ ਨਾ ਕੋਈ ਜੋ ਉਸ ਇੱਥੇ ਬਣਦਾ ਉਹ ਭਗਤਾਂ ਲਈ ਹਾਜ਼ਰ ਹੈ ਜੀ ਉਹਦਾ ਵੀ ਕੋਈ ਪੈਸਾ ਨਹੀਂ ਲਿਆ ਜਾਂਦਾ ਔਰ ਇਸ ਤੋਂ ਇਲਾਵਾ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਨੇ ਕਿ ਇਸ ਵਾਰ ਵਾਲੇ ਕਿਸਾں ਯੋਗਦਾਨ ਦਿੱਤਾ ਜਾਂਦਾ ਇਸ ਤੋਂ ਬਾਅਦ ਅਸੀਂ 31 ਦਸੰਬਰ ਦਾ ਜੀ ਇੱਥੇ ਹਰ ਸਾਲ ਇੱਕ ਦਿਨ ਲਈ ਲੰਗਰ ਜੀ ਲਾਉਂਦੇ ਆ ਜੀ ਉਸ ਤੋਂ ਬਾਅਦ ਸਾਰਾ ਸਾਲ ਸਾਡਾ ਇਹੀ ਹੁੰਦਾ ਜੀ ਜੋ ਕਿਸੇ ਭੁੱਖੇ ਦੇ ਮੂੰਹ ਚ ਭੋਜਨ ਪਾ ਦੇ ਜੀ ਸਾਡਾ ਇਲਾਕਾ ਬਹੁਤ ధਾਨੀਆਂ ਦਾ ਇਲਾਕਾ ਹੈ ਜੀ ਇੱਥੇ 12 ਮਹੀਨੇਤੀ ਦਿਨਾਂ ਤੋਂ ਵੀ ਪੂਰਾ ਖਿਚੜੀ ਦਾ ਭੰਡਾਰਾ ਵੀ ਡੇਲੀ ਚੱਲਦਾ ਜੀ ਉਸ ਤੋਂ ਇਲਾਵਾ 24 ਘੰਟੇ ਭੰਡਾਰਾ ਹੈ ਤੇ ਤੁਸੀਂ ਆਉਂਗੇ ਤਾਂ ਤੁਹਾਨੂੰ ਮਿਲੂਗਾ ਹੋਰ ਇਸੇ ਰਹਿਣ ਸਣ ਦੀ ਬਵਸਤਾ ਹੈ ਜੇ ਕਿਸਾਨ ਪ੍ਰਵਾਨ ਕੇ ਰਹਿਣ ਸਣ ਲਈ ਪੂਰੀ ਬਵਸਤਾ ਹੈ ਜੀ ਸਾਡੇ ਕੋਲੇ ਉੱਪਰ ਕਮਰੇ ਵੀ ਹੈ ਨੀਚੇ ਹਾਲ ਵੀ ਹੈ ਜੀ ਜਿਸ ਦਾ ਉਹਨੂੰ ਪਹਿਲਾਂ ਹੀ ਦੱਸਿਆ ਉਸ ਦਾ ਕੋਈ ਪੈਸਾ ਨਹੀਂ ਹੈ ਜੀ ਕੋਈ ਵੀ ਭਗਤ ਆ ਕੇ ਇੱਥੇ ਰਹਿ ਸਕਦਾ ਹੈ ਕੀ ਕਹਿਣਾ ਚਾਹੁੰਦੇ ਹੋ ਸਾਂ ਦੇ ਮੇਲੇ ਦੇ ਵਿੱਚ ਕਾਫੀ ਭਗਤ ਜੰਨੇ ਆਉਂਦੇ ਨੇ ਮਾਤਾ ਦੇ ਦਰਬਾਰ ਦੇ ਇਨਸਾਨ ਕੋਲ ਦੇ ਕੀ ਇਸ ਤਰ੍ਹਾਂ ਦਾ ਮੈਸੇਜ ਆਈ ਹੈ ਜੀ ਵੀ ਅਸੀਂ ਕਿਸਮਤ ਵਾਲੇ ਹੈ ਜੀ ਜੋ ਮਾਈ ਨੇ ਸਾਨੂੰ ਇਹ ਸੇਵਾ ਲਈ ਹੈ ਜੀ ਸਾਰਾ ਕੁਝ ਇਹ ਭਗਤਾਂ ਦੀ ਬਦੌਲਤੀ ਹੈ ਤੇ ਭਗਤਾਂ ਦਾ ਹੀ ਹੈ ਜੀ ਭਗਤਾਂ ਦੇ ਸਾਰੀ ਇਹ ਮੇਲਾ ਚੱਲਦਾ ਹੈ ਜੀ ਅਸੀਂ ਤਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆਂ ਵੀ ਵੱਧ ਤੋਂ ਵੱਧ ਆਓ ਜੋ ਅਸੀਂ ਕੋਸ਼ਿਸ਼ ਕਿਸਮਤਾਂ ਜੋ ਸਾਨੂੰ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਜੀ ਸਰ ਕੀ ਕਹਿਣਾ ਚਾਹਦੇ ਹੋਰ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਅਸੀਂ ਨਾਲ ਉਹ ਕੀਤੀਆਂ ਨੇ ਜਿਵੇਂ ਕਿ ਮੈਡੀਕਲ ਸੇਵਾਵਾਂ ਵੀ ਦਿੰਨੇ ਆਂ ਫ੍ਰੀ ਜੀ ਸਾਡਾ ਇਹ ਜਿਹੜਾ ਲੰਗਰ ਹੈ ਸ਼ੇਰਾਂ ਵਾਲਾ ਗੇਟ ਰਸਤਾ ਜਨਮੜ ਸਬਤ ਇਹ ਸਥਾਨ ਤੇ ਲਾਇਆ ਹੈ ਜਿਸ ਪ੍ਰਕਾਰ ਜਿਹੜੀਆਂ ਕਿ ਨੌਜਵਾਨਾਂ ਵੀ ਜਿਹੜਾ ਜਾਂਦਾ ਨਾਲ ਨਾਲ ਕਿੰਨੇ ਨੌਜਵਾਨ ਜੁੜੇ ਹੋਏ ਨੇ ਕਿਹੜਾ ਤਰ੍ਹਾਂ ਪਰਲਾ ਹਾਂ ਜੀ ਸਾਡੇ ਨਾਲ 50 ਤੋਂ 60 ਦੇ ਕਰੀਬ ਨੌਜਵਾਨ ਜਿਹੜੇ ਹੈਗੇ ਆ ਉਹਨਾਂ ਮੈਨੂੰ ਭਰਤੀ ਕੀਤੇ ਗਏ ਆ ਜਿਹੜੇ ਸਾਨੂੰ ਬਹੁਤ ਵਧੀਆ ਹੈਲਪ ਕਰਦੇ ਆ ਸਾਰੇ ਕੰਮਾਂ 'ਚ ਜਿਸ ਤਰ੍ਹਾਂ ਗੱਲ ਕੀਤੀ ਹੈ ਪ੍ਰਧਾਨ ਜਿਨੇ ਵੀ ਦੱਸੇ ਕਿ 12 ਮਹੀਨੇ 30 ਦਿਨ ਲਗਾਤਾਰ ਲੰਗਰ ਤੇ ਚੱਲਦਾ ਜਿਹੜਾ ਜਿਹੜਾ ਲੰਗਰ ਚ ਰਾਇ ਜਾਂਦਾ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ ਜਿੱਦਾਂ ਬਠਿੰਡੇ ਤੋਂ ਸਾਰੇ ਆਂਮਪਰਾ ਪੁਲ ਤੋਂ ਆਪਾਂ ਤੇ ਵਾਮਾ ਜਿਹੜੇ ਸੇਵਾਦਾਰ ਇੱਥੇ ਪਹੁੰਚੇ ਨੇ ਜਾਂ ਮਜੂਦ ਹੋ ਕੋਈ ਤੁਸੀਂ ਆਉਣੇ ਹੋ ਕਿੰਨੇ ਕੁ ਮੈਂਬਰ ਹੋਣੇ ਹੋ ਜਾਂ ਬਠਿੰਡੇ ਤੋਂ ਇਸ ਤੋਂ ਇਲਾਵਾ ਬਠਿੰਡੇ ਵਿੱਚ ਵੀ ਕੋਈ ਉਪਰਾਲਾ ਇਸ ਤਰ੍ਹਾਂ ਦਾ ਹੁੰਦਾ ਵਾ ਸਾਡੇ ਕੋਲੇ 200 ਦੇ ਕਰੀਬ ਹੈਗਾ ਜੀ ਹਲਵਾਈ ਵਗੈਰਾ ਹੈ ਸਾਡੇ ਬੇਕਰ ਵ ਤੇ ਹੋਰ ਸਾਰਾ ਸਿਸਟਮ ਸਾਡਾ ਸਾਰਾ ਆਪਦਾ ਹੀ ਹੈ ਅਸੀਂ ਸਭ ਦੇ ਰਹਿਣ ਸਹਿਣ ਦਾ ਵਧੀਆ ਪ੍ਰਬੰਧ ਕਰਦੇ ਆਂ ਬਾਕੀਆਂ ਨਾ ਆਉਂਦੇ ਨੇ ਕੀ ਕਰਨਾ ਚਾਹੁੰਦੇ ਨੇ ਰੇਡੀਅਸ ਤੋਂ ਮੈਡੀਕਲ ਕੈਂਪ ਫਰਸਟ ਏਡ ਸਵਾਵਾ ਵੀ ਦਿੰਦੇ ਆਂ ਸੀ ਸਾਰਿਆਂ ਨੂੰ ਮਾਤਾ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਹੈ ਸੋ ਹੋਰ ਵੀ ਮੌਜੂਦ ਨੇ ਤੇ ਫਕੀਨ ਸਰ ਜੈ ਮਾਤਾ ਜੈ ਮਾਤਾ ਦੀ ਪਰਦਾ ਸਾਡੇ ਜੀਤਪਾਲ ਜੋੜਾ ਦੀ ਨਗਰਾਨੀ ਹੇਠਾਂ ਚੱਲ ਰਿਹਾ ਹੈ ਜੀ ਬਹੁਤ ਵਧੀਆ ਚਲਾ ਰਹੇ ਆ ਜੀ ਇਹ ਇੱਕ ਰਲਗਰ ਸਾਡਾ 24 ਘੰਟੇ ਚੱਲਦਾ ਜੀ ਇਹ ਨੌਜਵਾਨ ਜੁੜੇ ਨੇ ਜੀ ਆਜੀ ਬਹੁਤ ਵਧੀਆ ਸਾਰੇ ਨੌਜਵਾਨ ਪੂਰੇ ਤਨਦੇਹੀ ਨਾਲ ਕੰਮ ਕਰ ਰਹੇ ਹੈ ਜਿਸ ਤਰ੍ਹਾਂ ਦਾ ਪ੍ਰਾਲਾ ਨੌਜਵਾਨਾਂ ਨੂੰ ਪੂਰਾ ਵਧੀਆ ਕਰ ਰਹੇ ਹੈ ਜੀ ਵਧੀਆ ਸੇਧ ਮਿਲ ਰਹੀ ਹੈ ਜੀ ਜੈ ਮਾਤਾ ਦੀ ਸਾਡੇ ਪ੍ਰਧਾਨ ਜੀਤਪਾਲ ਜੋੜੀਦਾ ਸਾਡਾ ਬਹੁਤ ਸਿਰ ਤੇ ਹੱਥ ਹੈ ਜੀ ਸਾਰੀ ਸੰਸਥਾ ਦੇ ਮੈਂਬਰ ਇਹਨਾਂ ਦੇਖ ਇੱਕ ਦੇ ਵਿੱਚ ਪੂਰਾ ਧਨਮਨ ਨਾਲ ਸੇਵਾ ਕਰ ਰਹੇ ਆ ਸਾਡੇ ਬੁਢੇ ਪੁਰਾਣੇ ਸਰਪ੍ਰਸਤ ਜਿਨ੍ਹਾਂ ਨੇ ਸਾਡੀ ਆਪਣੇ ਨਿਉ ਰੱਖੀ ਜੜ ਰੱਖੀ ਜੀ ਲੇਤੀਰੇ 40 ਸਾਲ ਤੋਂ ਇਹ ਸੰਸਥਾ ਚੱਲ ਰਹੀ ਆ ਮਹਾਰਾਣੀ ਸਾਡੇ ਤੇ ਪਾਰ ਕਿਰਪਾ ਬਖਸ਼ ਰਹੀ ਰੱਖੇ ਤੇ ਸਾਨੂੰ ਸੇਵਾ ਕਰਨ ਦਾ ਬਹਾ울 ਦੇ ਜਾਂ ਕਿ ਜੈ ਮਾਤਾ ਦੀ ਸਰ ਜੈ ਸਿੰਘ ਢਾਗਰੀਆ ਸਾਡੇ ਜਿਹਨੇ ਰਮਨ ਸਾਨੂੰ ਕਿਹੋ ਜਿਹਾ ਫੋਟੋ ਲੱਗੀ ਪਿਆ ਜੀ ਸੰਤੂ ਪ੍ਰਧਾਨ ਜੀ ਹਾਂ ਜੀ ਜੈ ਮਾਤਾ ਬਹੁਤ ਬਹੁਤ ਕੋਈ ਗੱਲ ਜੀ ਕਿ ਸਾਨੂੰ ਉਪਰਾਲਾ ਰੈਂਦਾ ਵਾ ਹੋਰ ਕਿਸ ਤਰ੍ਹਾਂ ਜਿਹੜਾ ਉਪਰਾਲਾ ਨਾਲ ਕਰਦੇ ਹਾਂ ਕਿਸ ਤਰ੍ਹਾਂ ਦੀ ਸੇਵਾਵਾਂ ਹੁੰਦੀਆਂ ਜਿਹੜੇ ਕੀ ਸਾਡੇ ਨਾਲ ਹੁਣ ਮੈਂਬਰ ਜੁੜ ਰਹੇ ਆ ਇੱਕ ਵਾਰੀ ਜੋ ਇੱਥੇ ਆ ਜਾਂਦਾ ਮਾਤਾ ਦੇ ਦਵਾਰ ਉਹਨਾਂ ਨੂੰ ਇੰਨੀ ਚਾਹ ਹੋਏਂਗੇ ਵੀ ਇਹਨਾਂ ਨਾਲ ਅਸੀਂ ਇਹਨਾਂ ਦੇ ਮੈਂਬਰ ਬਣੀ ਭਗਤਵਾਦੀਨ ਦਾ ਸਹਯੋਗ ਦੇ ਕੇ ਕੰਮ ਕਰ ਰਹੇ ਹਾਂ। ਕਿ ਕਿਸ ਤਰ੍ਹਾਂ ਦੀਆਂ ਮਤਲਬ ਜਿਸ ਤਰ੍ਹਾਂ ਪੰਦਰਾਂ ਨੂੰ ਜਿਹੜਾ ਪਨਾਇਆ ਜਾਂਦਾ ਹੈ ਕਿਸ ਪ੍ਰਕਾਰ ਕਿਹੜੀ ਕਿਹੜੀ ਲੰਗਰ ਦੀਆਂ ਇਹਨਾਂ ਸਵਾਮਾਂ ਆਉਂਦੀਆਂ ਨੇ ਕੀ ਮਨ ਚਾਹ ਪਾਣੀ ਜਾਂ ਕਿਸ ਤਰ੍ਹਾਂ ਦਾ ਅਰੇਂਜਮੈਂਟ ਸੰਭਾਲਦੇ ਆ। ਜੋ ਨਵੇਂ ਬੰਦੇ ਜੁੜ ਰਹੇ ਆ ਕੁਝ ਬੰਦੇ ਦਿਨ ਦੀ ਡਿਊਟੀ ਕਰਦੇ ਆ ਕੁਝ ਬੰਦੇ ਉਹਨਾਂ ਚੋਂ ਨਵੇਂ ਬੰਦੇ ਰਾਤ ਦੀ ਡਿਊਟੀ ਸਾਰੀ ਰਾਤ ਡਿਊਟੀ ਕਰਦੇ ਆ ਚਾਹ ਲੰਗਰ ਦੀ ਗਰਮ ਰੋਟੀ ਖਵਾਉਂਦੇ ਆ ਕੋਈ ਕਦੋਂ ਹੀ ਆਵੇ 1 ਵਜੇ 2 ਵਜੇ 4 ਵਜੇ 6 ਵਜੇ ਫਿਰ ਉਹ ਜਿਹੜੀ ਜਨੈਲਟੀ ਹੁੰਦੀ ਹੈ ਫਿਰ ਉਹ ਆਗੂ ਹੋ ਕੇ ਉਹਨਾਂ ਨੂੰ ਸਵੇਰ ਵਾਲਾ ਸ਼ਾਮ ਤੱਕ ਉਹਨਾਂ ਦਾ ਜੋ ਵੀ ਬੰਦਾ ਭੰਡਾਰਾ ਆਖਣਾ ਉਹ ਸਾਰਾ ਉਹਨਾਂ ਦਾ ਕੀ ਕੀ ਆ ਕੇ ਆਣਾ ਚਾਹੁੰਗੇ ਕਾਫੀ ਪਖੇ ਜਾਣ ਪਹੁੰਚਦੇ ਨੇ ਨਸਮਸ ਤੋਂ ਹੁੰਦੇ ਨੇ ਮਾਤਾ ਦੇ ਦਰਵਾਜ਼ੇ ਆਉਂਦੇ ਨੇ ਹਾਂਜੀ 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 ਬਸ ਇਹੀ ਮੈਸੇਜ ਹੈ ਜੀ ਵੱਧ ਤੋਂ ਵੱਧ ਸਾਡੇ ਲੰਗਰ ਚ ਆਓ ਸੇਵਾ ਕਰੋ ਜੀ ਕੋਈ ਬਾਹਰੋਂ ਆ ਕੇ ਵੀ ਸੇਵਾ ਕਰਦੇ ਆ ਲੋਕ ਤੇ ਮਨੋ ਖਵਾ ਉਹਨਾਂ ਦੀ ਪੂਰਾ ਮਾਈ ਇਤੋਂ ਕਰਕੇ ਸੋ ਇਸ ਪ੍ਰਕਾਰ ਜਿਹੜੀ ਗੱਲ ਕੀਤੀ ਹੈ ਕਿ ਦੱਸ ਦਵਾਂ ਕਿ ਆਮਪੋਰਾ ਖੋਲ ਤੋਂ ਜਿਹੜੇ ਕਿ ਸੇਵਾਦਾਰ ਜਿਹੜੇ ਮੌਜੂਦ ਹੈ ਜਿਹੜੇ ਕਿ ਮਾਤਾ ਨਹਿਣਾ ਦੇਵ ਦੇ ਦਰਬਾਰ ਦੇ ਵਿੱਚ ਜਿਹੜਾ ਕਿ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ ਤਕਰੀਬਨ 40 ਸਾਲ ਦੀ ਹਾਂਜੀ ਤਕਰੀਬਨ 40 ਸਾਲ ਜਿਹੜਾ ਕਿ ਇਹ ਲੰਗਰਿਤ ਲਗਾਇਆ ਜਾਂਦਾ ਸੋ ਆਪਾਂ ਗੱਲਬਾਤ ਕੀਤੀ ਹੈ ਸੋ ਤਸਵੀਰਾਂ ਜਿਹੜੀਆਂ ਤੁਹਾਡਾਂ ਨਾਲ ਸਾਂਝੀਆਂ ਕਰ ਦਮ ਇਸ ਨਾਲ ਹੋਰ ਅਪਡੇਟ ਕਿਸ ਕਰਾਂਗੇ ਤਰ ਤੱਕ ਵੀ ਨਿਯੋਜਿਤ ਹੈ ਜੇ ਤੁਹਾਡਾ ਆਪਣਾ ਰਿਪੋਰਟਰ ਸੌਰੰਗ ਸਿੰਘ ਕੈਮਰਾਮੈਨ ਪਰਸਨ ਦੇ ਨਾਲ